ਟੀਬੀ ਦੇ ਖਾਤਮੇ ਲਈ ਸਿਹਤ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਚਲਾਈ ਗਈ ਸਿਹਤ ਸਹੂਲਤਾ ਦੇ ਨਾਲ ਲੈਸ ਆਧੁਨਿਕ ਮੈਡੀਕਲ ਵੈਨ ਨੂੰ ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ ਦੇ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਦੱਸਦੇ ਕਿ ਇਹ ਵੈਨ ਟੀਬੀ ਮੁਕਤੀ ਪ੍ਰੋਗਰਾਮ ਦੇ ਤਹਿਤ ਜ਼ਿਲ੍ਹੇ ਦੇ ਵੱਖ-ਵੱਖ ਸ਼ਹਿਰਾਂ ਅਤੇ ਪਿੰਡਾਂ ਦੇ ਵਿੱਚ ਸਰਵੇ ਕਰਕੇ ਟੀਬੀ ਦੇ ਮਰੀਜ਼ਾਂ ਨੂੰ ਲੱਭਣ ਅਤੇ ਉਹਨਾਂ ਦਾ ਇਲਾਜ ਕਰਨ ਦੇ ਮਕਸਦ ਦੇ ਨਾਲ ਰਵਾਨਾ ਕੀਤੀ ਗਈ ਇਸ ਮੌਕੇ ਤੇਜ ਸਿਵਲ ਸਰਜਨ ਗੁਰਦਾਸਪੁਰ ਨੇ ਦੱਸਿਆ ਕਿ ਇਹ ਪ੍ਰੋਗਰਾਮ 100 ਦਿਨ ਦਾ ਹੋਵੇਗਾ ਜਿਸ ਵਿੱਚ ਟੀਵੀ ਦੇ ਮਰੀਜ਼ਾਂ ਦੀ ਜਾਂਚ ਕਰਨਾ ਅਤੇ ਫਿਰ ਮੈਡੀਕਲ ਸਹੂਲਤਾਂ ਦੇਣਾ ਸ਼ਾਮਲ ਹੈ ਸਾਡੇ ਦੇਸ਼ ਦੇ ਵਿੱਚ ਕਈ ਟੀਵੀ ਨਾ ਮੌਕਾ ਹੋ ਜਾਂਦਾ ਹੈ ਸਿਰਫ ਸਿਰਫ ਇਹ ਅਨਗਲੀ ਕਰਕੇ ਅਸੀਂ ਇੱਕ ਅਭਿਆਨ ਸ਼ੁਰੂ ਕੀਤਾ ਹੈ ਕਿ ਇਹ バス ਜਿਹੜੀ ਪਿੰਡ-ਪਿੰਡ ਜਾਊਗੀ ਟੈਸਟ ਹੋਣਗੇ ਜਿਹੜੇ-ਜਿਹੜੇ ਵੀ ਪੇਸ਼ੰਗਰ ਆਉਣਗੇ ਉਹਨਾਂ ਦਾ ਜਿਹੜਾ ਆਪਾਂ ਸਰਕਾਰ ਵੱਲੋਂ ਜਿਹੜਾ ਟ੍ਰੀਟਮੈਂਟ ਕੀਤਾ ਜਾਊਗਾ ਇਦੇ ਵਿੱਚ ਬਤੌਰ ਮੈਂ ਹਰ ਪਿੰਡਾਂ ਦੇ ਸਰਪੰਚਾਂ ਨੂੰ ਵੀ ਬੇਨਤੀ ਕਰੂੰਗਾ ਪੀਤਕੜੇ ਹੋ ਕੇ ਮੋਤਬਾਰੀ ਆਪਣੀ ਵਰਤ ਕੇ ਆਪਣੇ ਪਿੰਡਾਂ ਦੇ ਜਿਹੜੇ ਤੁਹਾਨੂੰ ਕੋਈ ਲੱਗਦੇ ਨੇ ਉਹਨਾਂ ਦਾ ਟ੍ਰੀਟਮੈਂਟ ਜਲਦੀ ਸ਼ੁਰੂ ਕਰਾਓ ਉਹਨਾਂ ਦੇ ਟੈਸਟ ਵਗੈਰਾ ਕਰਾਓ ਕਿ ਲੱਗਦਾ ਜ਼ਿਲ੍ਹੇ ਦੀ ਇਹ ਨਹੀਂ ਫੈਕਸ਼ਨ ਆ ਅਗਰ ਭਾਰਤ ਮੁਕਤ ਹੁੰਦਾ ਵਾ ਤੇ ਕਿੰਨੇ ਕੁ ਲੋਕ ਇਸ ਬਿਮਾਰੀ ਤੋਂ ਬਚ ਸਕਣਗੇ ਜਾਂ 100 ਦਿਨ ਦੇ ਵਿੱਚ ਕਿੰਨੇ ਲੋਕਾਂ ਦਾ ਟ੍ਰੀਟਮੈਂਟ ਹੋ ਸਕਦਾ ਕੋਈ ਜਿਹੜਾ ਤੇ ਇਸ ਬਿਮਾਰੀ ਨਾਲ ਜੂਝ ਰਿਹਾ ਮੈਂ ਇੱਕ ਗੱਲ ਕਹਿਣੀ ਚਾਹਨਾ ਵਾ ਵੀ ਉਹਨੂੰ ਅ ਪੁੱਛ ਕੇ ਦੇਖੋ ਉਹਦੇ ਉਹਦੇ ਦਿਲ ਤੇ ਜਾਂ ਉਹਦੇ ਤੇ ਕੀ ਬੀਤਦੀ ਹੈ ਸਾਡੀ ਕੋਸ਼ਿਸ਼ ਇਹ ਆ ਵੀ ਇੱਥੋਂ ਤੱਕ ਕੋਈ ਪੇਸ਼ੈਂਟ ਜਿਹੜਾ ਸਾਡਾ ਪਹੁੰਚੇ ਨਾ ਨਾ ਕੋਈ ਨਾ ਆਵੇ ਵੀ ਸਟਾਰਟਿੰਗ ਹੀ ਜੇ ਕੋਈ ਸਾਨੂੰ ਦਿੱਕਤ ਨਜ਼ਰ ਆਉਂਦੀ ਉਹਨੂੰ ਕਵਰ ਕਰਕੇ ਆਪਾਂ ਜਿਹੜਾ ਵੀ ਉਹਨੂੰ ਤੰਦਰੁਸਤ ਕਰੀਏ ਜੀ ਕਈ ਵਾਰ ਕੋਈ ਪੇਸ਼ੈਂਟ ਨਜ਼ਰ ਆਵੇ ਨਾ ਤੇ ਆਪਣੇ ਉੱਤੋਂ ਦੂਰ ਹੋਣੇ ਸ਼ੁਰੂ ਹੋ ਜਾਂਦੇ ਆ ਆਪਣੀ ਉਤੋਂ ਦੁਨੀਆ ਬਣਾ ਲੈਂਦੇ ਆ ਉਹਨਾਂ ਨੂੰ ਕਹਿਣਾ ਇਹ ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਵੀ ਜਿਹੜਾ ਬੰਦਾ ਦੁਖੀ ਹੁੰਦਾ ਉਹ ਦੋਨੋਂ ਨੂੰ ਸਹਾਰੇ ਦੀ ਲੋੜ ਹੁੰਦੀ ਆ ਠੀਕ ਹੈ ਕਈ ਦਰਦ ਦੇ ਵੀ ਨੇ ਪਰ ਆਪਣਾ ਅਗਲੇ ਨੂੰ ਮਹਿਸੂਸ ਨਾ ਹੋਣ ਦਾ ਆਪਣਾ ਪ੍ਰਕਾਸ਼ਨ ਰੱਖ ਕੇ ਉਹਦਾ ਠੀਕ ਕਰਨ ਜਿਹੜਾ ਹੋਣਾ ਉਹਦਾ ਸਾਥ ਕਿਉਂਕਿ بیمار ਬੰਦੇ ਨੂੰ ਜੇ ਉਹਦਾ ਕੋਈ ਪਤਾ ਲੈਣ ਨਾ ਨਾ ਜਾਵੇ ਕਿ ਉਹ ਮਹਿਸੂਸ ਕਰਦਾ ਵੀ ਯਾਰ ਫਲਾਣੇ ਨਾਲ ਮੇਰੀ ਨੇੜਤਾ ਜ਼ਿਆਦਾ ਹੀ ਉਹ ਮੇਰਾ ਪਤਾ ਲੈਣ ਨਹੀਂ ਆਉਂਦਾ ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸਾਡੇ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀ ਨੇ ਪਹਿਲ ਕਦਮੀ ਕਰਨੀ ਚਾਹੀਦੀ ਕਿ ਜਿਹੜਾ 진ੁਰਤ ਮੰਦਾ ਉਦੋਂ ਨਾਲ ਚਟਾਨ ਬਣ ਕੇ ਖਲੋ ਇਸ ਪਾਸੇ ਦੇ ਵਿੱਚ ਕਿਹ ਕਿਹ ਟੀਮ ਮੌਜੂਦ ਰਹੇ ਬਰਾਪਰ ਸਾਰੀ ਮੈਡੀਕਲ ਦੀ ਟੀਮਾਂ ਰਹਿਣਗੀਆਂ ਜੀ ਨਾਲ ਸਾਡੇ ਮੈਡੀਕਲ ਦਾ ਸਟਾਫ ਜਿਹੜਾ ਵਾ ਵੀ ਪਿੰਡਾਂ 'ਕ ਜਾਊਗਾ ਜੀ ਸਾਰੀਆਂ ਤਕਰੀਬਨ ਆਪਾਂ ਇਹ ਕਹਿ ਸਕਦੇ ਵੀ ਦਫ਼ਤਰਾਂ ਤੋਂ ਆਪਾਂ ਉਠਾ ਕੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਘਰ ਘਰ ਪੱਟ ਕੇ ਸੋਸ਼ਲ ਸੋਧ ਮੈਸਜਾ ਅੰਡਰ ਸਾਈਡ ਦਾ ਪ੍ਰੋਗਰਾਮ ਜਿਹੜਾ ਹੈ ਅੱਜ ਦਾ ਜਿਹੜਾ ਪ੍ਰੋਗਰਾਮ ਇਹ ਹੈ ਵੀ ਸਾਰੇ ਆਲ ਓਵਰ ਇੰਡੀਆ ਦੇ ਵਿੱਚ 100 ਡੇਜ਼ ਟੀਵੀ ਕੈਂਪੇਨ ਸ਼ੁਰੂ ਹੋ ਰਹੀ ਹੈ Day, <illaises> 100 ਡੇਜ਼ ਟੀਵੀ ਕੈਂਪੇਨ ਦੇ ਵਿੱਚ ਹੈ ਵੀ ਜਿਹੜੀ ਅੱਜ ਵੈਸੇ 7 ਨੂੰ ਜਿਹੜੀ ਇਹਨੂੰ ਲਾਂਚ ਕੀਤਾ ਜਾ ਰਿਹਾ 7 ਸਤੰਬਰ ਨੂੰ ਲਾਂਚ ਹੋ ਰਹੀ ਹੈ ਇਹਦੇ ਵਿੱਚ ਹੈ ਵੀ ਜਿਹੜੇ ਅਸੀਂ ਟੀਵੀ ਦੇ ਪੇਸ਼ੈਂਟ ਦੀ ਸਕਰੀਨਿੰਗ ਕਰਨੀ ਹੈ ਵੀ ਜਿਹੜੇ ਮੋਸਟ ਵਲਨਰੇਬਲ ਪਾਪੂਲੇਸ਼ਨ ਆ ਜਿਹਦੇ ਵਿੱਚ ਅਸੀਂ ਖਾਸ ਕਰਕੇ ਕਹੀਏ 슬ਮ ਏਰੀਆਜ਼ ਨੇ ਜਿਹੜੇ ਆਟੋਮੀਓਨ ਦੀ ਜਿਨ੍ਹਾਂ ਨੂੰ ਡੈਫੀਸ਼ੈਂਸੀ ਵਾਲੇ ਜਿਹੜੇ ਹੈਗੇ ਆ ਜਿਨ੍ਹਾਂ ਦੇ ਡਿਸਆਰਡਰਸ ਨੇ ਜਿਦਾਂ ਉਹਨਾਂ ਨੂੰ ਕੋਈ ਮੰਨ ਲਓ ਡਾਇਲਿਸਿਸ ਵਾਲੇ ਪੇਸ਼ੈਂਟ ਆ ਕੋ ਡਾਇਬੀਟਿਸ ਵਾਲੇ ਆ ਕੋਈ ਬੀਪੀ ਵਾਲੇ ਆ ਕੋਈ ਕਫ ਵਾਲੇ ਆ ਔਰ ਜਿਹੜੇ ਸਾਡੇ ਮੋਰ ਥੈਨ 2 ਵੀਕਸ ਕਫ ਵਾਲੇ ਜਿਹੜ ਉਹਨਾਂ ਦੇ ਸਕੂਟਮ ਐਗਜ਼ਾਮੀਨੇਸ਼ਨ ਵਾਸਤੇ ਔਰ 2 ਨਟ ਦੇ ਸੀਬੀ ਨਟ ਸਾਡੇ ਮਸ਼ੀਨਸ ਹੈਗੀਆਂ ਇੱਥੇ 6 ਜਗ੍ਹਾ ਤੇ ਸਾਡੀਆਂ ਲੱਗੀਆਂ ਉਹ ਆਦੇ ਉੱਤੇ ਜਾ ਕੇ ਉਹਨਾਂ ਦਾ ਐਗਜ਼ਾਮੀਨੇਸ਼ਨ ਹੋਏਗਾ ਔਰ ਇਹਨਾਂ ਦੀ ਜਿਹੜੀ ਪੂਰੇ 100 ਡੇ ਜਿਹੜੀ ਇਹਨਾਂ ਦੀ ਸਕਰੀਨਿੰਗ ਕੀਤੀ ਜਾਏਗੀ ਤਾਂ ਕਿ ਜਿਹੜਾ ਆਪਣਾ ਸਾਰੇ ਜਿਹੜੇ ਸਟੇਟ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਜਿਹੜੀ ਆਪਣੀ ਟੀਵੀ ਨੂੰ ਜਿਹੜਾ ਐਲੀਮੀਨੇਟ ਕੀਤਾ ਜਾ ਸਕੇ ਔਰ ਇੱਥੇ ਵੀ ਦੱਸਣ ਦੀ ਗੱਲ ਹੈ ਵੀ ਗੁਰਦਾਸਪੁਰ ਨੂੰ ਪਹਿਲੇ ਵੀ ਟੀਵੀ ਦੇ ਸੰਬੰਧ ਦੇ ਵਿੱਚ ਐਲੀਮੀਨੇਸ਼ਨ ਦੇ ਸੰਬੰਧ ਵਿੱਚ ਵੀ ਸਟੇਟ ਵੱਲੋਂ ਆਪਣੇ ਆਲ ਇੰਡੀਆ ਲੈਵਲ ਵੱਲੋਂ ਵੀ ਸਿਲਵਰ ਮੈਟਰਲ ਨੂੰ ਇਮੇਜ ਸਾਰੇ ਗੱਡੀ ਦੇ ਵਿੱਚ ਕਿੰਨੀਆਂ ਟੀਮਾਂ ਰਹਿਣਗੀਆਂ ਕਿਸ ਤਰ੍ਹਾਂ ਕੰਮ ਕਰਦੀਆਂ ਇਹ ਜਿਹੜੀ ਗੱਡੀ ਹੈ ਇਹਦਾ ਬੇਸਿਕ ਮੋਟਿਵ ਤਾਂ ਜਿਹੜਾ ਹੈਗਾ ਇਹ ਲੋਕਾਂ ਚ ਅਵੇਅਰਨੈਸ ਕਰੇਗੀ ਜਿਹੜੇ ਸਾਡੇ ਸੀਐਚਓ ਨੇ ਸਾਡੇ ਕੋਲ 200 ਤੋਂ ਜ਼ਿਆਦਾ ਸੀਐਚਓ ਜਿਹੜੇ ਬਾਹਰ ਕੰਮ ਕਰ ਰਹੇ ਐ ਆਸ਼ਾ ਜ਼ਾਰ ਪਿੰਡ ਦੇ ਵਿੱਚ ਐ ਆਸ਼ਾ ਜਿਹੜੀਆਂ ਸਾਰੇ ਘਰਾਂ ਦੇ ਵਿੱਚ ਜਾ ਕੇ ਜਿਹੜੀਆਂ ਵਲਨਰੇਬਲ ਨੇ ਜਿਹੜੇ ਜ਼ਿਆਦਾ ਪ੍ਰੋਬਲਮ ਵਾਲੇ ਕਸ ਵਾਲੇ ਆ ਉਹਨਾਂ ਨੂੰ ਲਿਆਂਗੀਆਂ ਉਹ ਫਿਰ ਸਾਡੇ ਸੀਐਚਓ ਲੈਵਲ ਤੇ ਆਣਗੇ सीएचएल लेवल ਤੇ ਨਾਲ ਸਕ੍ਰੀਨ ਕਰਕੇ ਫਿਰ ਅੱਗੇ ਜਿਹੜੇ ਸਾਡੇ ਬਲੌਕ ਲੈਵਲ ਤੇ ਜਿਹੜੇ ਸੀਐਸਸੀ ਹਸਪੀਟਲਸ ਐ ਔਰ ਜਿੱਥੇ ਜਿੱਥੇ ਇਹਨਾਂ ਦੇ ਟੈਸਟ ਹੋਏਗੀ ਉੱਥੇ ਭੇਜਿਆ ਜਾਏਗਾ ਤਾਂ ਕਿ ਇਹਨਾਂ ਦੇ ਵਿੱਚੋਂ ਡਿਟੈਕਟ ਕਰਕੇ ਇਹਨਾਂ ਦੀ ਟਾਈਮਲੀ ਟ੍ਰੀਟਮੈਂਟ ਜਿਹੜੀ ਸ਼ੁਰੂ ਕੀਤੀ ਜਾਵੇ ਜਿਲ੍ਹਾ ਗੁਰਦਾਸਪੁਰ ਵਿੱਚ ਇਸ ਤਰ੍ਹਾਂ ਦੀ ਕਿੰਨੀ ਯੂਨਿਟ ਲੀਡ ਤੇ ਆ ਗਈ ਸੀ ਇਸ ਤਰ੍ਹਾਂ ਦੇ ਜਿਹੜੀ ਸਾਡੇ ਕੋਲ ਜਿਹੜੀ ਹੈਗੀ ਐ ਦੇਖੋ ਹਰ ਬਲੌਕ ਦੇ ਵਿੱਚ ਸਾਡੇ ਕੋਲ ਜਿਹੜੀਆਂ ਆਪਣੀਆਂ ਗੱਡੀਆਂ ਨੇ ਐਮਬੂਲੈਂਸਿਸ ਨੇ ਸਾਡੇ ਕੋਲ ਆਰਬੀਐਸਕੇ ਦੀ ਟੀਮਸ ਨੇ ਉਹਨਾਂ ਦੀਆਂ ਗੱਡੀਆਂ ਹੁੰਦੀਆਂ ਉਹ ਜਿੰਨੀਆਂ ਵੀ ਬਲੌਕਾਂ ਵਿੱਚ ਆਰਬੀਐਸਕੇ ਹਰ ਜਗ੍ਹਾ ਜਾ ਕੇ ਪਿੰਡਾਂ ਦੇ ਵਿੱਚ ਵੀ ਜਾ ਕੇ ਆਪਣੇ ਅਵੇਅਰਨੈਸ ਦੇ ਦਿੱਤੇ। ਕਿ ਇਸ ਵੀ ਕੋਸ਼ਿਸ਼ ਪਾਇਆ ਜਾਂਦਾ ਕਿ ਉਹਦਾ ਲੋਜਿਸਟਿਕ। ਟੀਵੀ ਦਾ ਜਿਹੜਾ ਪੋਜ਼ਿਟਿਵ ਪਾਇਆ ਜਾਂਦਾ ਜਿਸ ਤਰ੍ਹਾਂ ਪਹਿਲੇ ਹੀ ਹੈ ਉਹਦਾ ਬਿਲਕੁਲ ਜਿਹੜੀ ਟ੍ਰੀਟਮੈਂਟ ਹੈ ਬਿਲਕੁਲ ਫ੍ਰੀ ਹੁੰਦੀ ਹੈ। ਪਹਿਲੇ ਗਵਰਨਮੈਂਟ ਆਫ ਇੰਡੀਆ ਵੱਲੋਂ ਸਪਲਾਈ ਆਂਦੀ ਹੈ, ਸਟੇਟ ਗਵਰਨਮੈਂਟ ਵੱਲੋਂ ਸਪਲਾਈ ਆਂਦੀ ਹੈ ਉਹਨਾਂ ਦੇ ਬਿਲਕੁਲ ਟ੍ਰੀਟਮੈਂਟ ਜਿਹੜੀ ਹੈ ਸਾਰੀ ਦੀ ਸਾਰੀ ਜਿਹੜੀ ਹੈ ਫ੍ਰੀ ਹੁੰਦੀ ਹੈ। ਔਰ ਇਵਨ ਉਹਨਾਂ ਦੇ ਜਿਹੜੇ ਹੈਗੇ ਆ ਗਵਰਨਮੈਂਟ ਵੱਲੋਂ ਇਹ ਵੀ ਹੈਗਾ ਵੀ ਫਰ ਮਨਥ ਹੋਰਾਂ ਨੂੰ ਕੈਸੀ ਵੀ ਮਿਲਦੇ ਆ ਜਿਹੜੇ ਸਰ ਅੱਜ 100 ਡੇ ਜਿਹੜੀ ਹੈਗੀ ਹੈ ਤਪਦਿਕ ਦੇ ਅਗੇਂਸਟ ਟੀਵੀ ਦੇ ਅਗੇਂਸਟ ਇੱਕ ਮਹਿਮ ਚੱਲ ਰਹੀ ਹੈ ਇਹਦੇ ਵਿੱਚ ਅਸੀਂ ਅੱਜ ਸ਼ਿਵ ਕੁਮਾਰ ਵਿਟਾਲਵੀ ਐਡੀਟੋਰੀਅਮ ਵਿੱਚ ਸਾਡੇ ਡਿਸਟ੍ਰਿਕਟ ਲੈਵਲ ਦਾ ਫੰਕਸ਼ਨ ਚੱਲ ਰਿਹਾ ਹੈ ਜਿਹਦੇ ਵਿੱਚ ਅਸੀਂ ਸਾਰੇ ਮੁਖਮਾਨ ਦੇ ਤੌਰ ਤੇ ਸਾਡੇ ਐਮ ਐਲ ਏ ਸਾਹਿਬ ਵੀ ਆ ਰਹੇ ਨੇ ਪੀ ਸੀ ਸਾਹਿਬ ਐਸ ਐਲ ਐਮ ਸਾਹਿਬ ਤੇ ਇਹਦੇ ਵਿੱਚ ਸਾਡੇ ਸਿਵਲ ਸੋਜਨ ਸਾਹਿਬ ਡੀਐਮ ਸਾਹਿਬ ਸਾਰੇ ਇਹ ਤੋਂ ਇਲਾਵਾ ਜਿਹੜੇ ਵੀ ਐਮਪੀਐਸ ਜੋ ਮੇਲ ਫੀਮੇਲ ਸਾਰੇ ਉਸ ਤੋਂ ਇਲਾਵਾ ਸੀਸੀ ਜਿਹੜੀ ਹੈਗੀ ਹੈ ਚੀਐਚਓ ਇਹ ਸਾਰਿਆਂ ਨੂੰ ਇਹੀ ਇਨਵੋਲ ਕੀਤਾ ਆ ਰਹੇ ਨੇ ਇਹਦੇ ਵਿੱਚ ਤਬਦੀਕ ਦੇ ਬਾਰੇ ਰੋਗ ਦੇ ਬਾਰੇ ਜਿਹੜੀ ਹੈਗੀ ਇੱਕ ਤੇ ਜਾਣਕਾਰੀ ਦਿੱਤੀ ਇਹ ਕਿੰਨਾ ਕਿੰਨਾ ਤਰੀਕਿਆਂ ਨਾਲ ਫੈਲਦਾ ਹੈ ਔਰ ਇਹਨਾਂ ਨੂੰ ਬਚਾ ਦੇ ਪ੍ਰਵੈਂਸ਼ਨ ਦੇ ਕੀ ਜੜੇ ਹੈਗੇ ਨੇ ਇਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ ਤੇ ਇਹ ਕੰਪੇਨ ਦਾ ਅੱਜ ਆਗਾਜ਼ ਹੈ ਤੇ ਅੱਜ ਇੱਕ ਇਥੋਂ ਹਰੀ ਝੰਡੀ ਦੇ ਨਾਲ ਇੱਕ ਜਿਹੜੀ ਸਾਡੀ ਐਮਐਮਯੂ ਜਿਹੜੀ ਹੈਗੀ ਆ ਇਹਨੂੰ ਰਵਾਨਾ ਕੀਤਾ ਜਾਏਗਾ ਤੇ ਇੱਕ ਸੁਨੇਹਾ ਹੈ ਕਿ ਅਸੀਂ ਇਹ ਵਲੇ ਅਗਲੇ 100 ਦਿਨਾਂ ਵਿੱਚ ਹਰ ਤਰੀਕੇ ਨਾਲ ਜਿਹੜੀ ਹੈਗੀ ਆ ਟੀਵੀ ਦੇ ਕੇਸਾਂ ਨੂੰ ਲੱਭ ਕੇ ਉਹਨਾਂ ਦੀ ਸਕਰੀਨਿੰਗ ਕਰਕੇ ਫਿਰ ਉਹਨਾਂ ਦੇ ਐਕਸਰੇ ਜਾਂ ਸੀਬੀ ਨਾੜੀ ਜਾਂ ਹੋਰ ਟੈਸਟ ਕਰਕੇ ਔਰ ਜਿਹੜੇ ਮਰੀਜ਼ਾਂ ਨੂੰ ਖਿਲਾਰਬ ਕੇ ਤੋਂਨਾਂ ਨੂੰ ਉਹਦਾ ਕੀ ਪਿੰਦਾ ਜਾ। ਇਹ ਅਰਬੰਦ ਪਿੰਡੂ ਇਹ ਪੂਰੇ ਪੂਰੀ ਡਿਸਟ੍ਰਿਕਟ ਮਤਲਬ ਸਾਡੀ ਇੱਕ ਪਾਇਲਟ ਡਿਸਟ੍ਰਿਕਟ ਵਿੱਚ ਇੱਕ ਡਿਸਟ੍ਰਿਕਟ ਚੁਣੀ ਗਈ ਆ ਐਂਡ ਪੂਰੀ ਡਿਸਟ੍ਰਿਕਟ ਦੇ ਵਿੱਚ ਭਾਵੇਂ ਪਿੰਡ ਹੈ ਭਾਵੇਂ ਸ਼ਹਿਰ ਹੈ ਸਾਰਿਆਂ ਦਾ ਇੱਕ ਸਾਜਾ ਇਹ 100 ਡੇ ਕੈਂਪੇਨ ਹੈ 100 ਦਿਨਾਂ ਦੀ। ਥੈਂਕ ਯੂ ਵੈਰੀ ਮਚ।